ਲਓ ਜੀ, ਗਿਆਰਾਂ ਵਜੇ ਹੋ ਗਏ ਗਿਆਰਾਂ ਮਿੰਟ ਤੇ ਅੱਜ ਹੋ ਗਏ ਅਸੀਂ ਲੇਟ ਤੇ ਲੱਗੇ ਆ ਜੀ ਅਸੀਂ ਬਲੌਗ ਸ਼ੁਰੂ ਕਰਨ। ਹਾਂਜੀ, ਕਰੋ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Hp Nandra vlogs. ਚਲੋ ਜੀ।
ਅੱਜ ਇੰਨੀ ਕਲੈਰਿਟੀ ਹੈ ਨਹੀਂ ਗੀ ਕਿਉਂਕਿ ਬੱਤੀ ਹੈ ਨਹੀਂ ਗੀ, ਹਨੇਰੇ ਹਨੇਰੇ ਦੇ ਵਿੱਚ ਬਣ ਰਿਹਾ ਆ ਤੇ ਅਸੀਂ ਲੱਗੇ ਹੁਣ ਰੋਟੀ ਪਾਣੀ ਛਕਣ।
ਬੱਤੀ ਹੈ ਨਹੀਂ, ਲਾਈਟਾਂ ਬੰਦ ਕੀਤੀਆਂ ਸਾਰੀਆਂ।
ਲਾਈਟਾਂ ਸਾਰੀਆਂ ਬੰਦ ਆ ਨਾ ਘਰ ਦੀਆਂ।
ਹਮ।
ਤੇ ਰੋਟੀ ਪਾਣੀ ਲੱਗੇ ਆ ਖਾਣ ਤੇ ਬਾਹਰ ਪੈ ਰਿਹਾ ਬਹੁਤ ਜ਼ਿਆਦਾ ਮੀਂਹ
ਹਲੇ ਵੀ ਬੱਦਲ ਇੰਨਾ ਚੜਿਆ ਆ।
ਤੇ ਕਈ ਪ੍ਰੋਗਰਾਮ ਸੀਗੇ ਜਿਹੜੇ ਸਭ ਸਾਡੇ ਅੱਜ ਕੈਂਸਲ ਹੋ ਚੱਲੇ ਆ, ਹੋ ਚੱਲੇ ਆ ਨਹੀਂ, ਹੋ ਹੀ ਗਏ ਆ ਤਕਰੀਬਨ ਤਕਰੀਬਨ।
ਕੈਂਸਲ ਹੋ ਗਏ।
ਚਲੋ ਬਾਕੀ ਮਿਲਦੇ ਆ ਰੋਟੀ ਪਾਣੀ ਖਾ ਕੇ, ਫਿਰ ਬਣਾਉਂਦੇ ਆ ਬਲੌਗ, ਦੇਖਦੇ ਆ ਵੀ ਅੱਜ ਕੀ ਬਣਦਾ।
ਹੂੰ। ਕੀ ਬਣਦਾ?
ਅੱਜ ਸਾਰੀ ਦਿਹਾੜੀ ਘਰੇ ਹੀ ਆ ਮੇਰੇ ਹਿਸਾਬ ਨਾਲ, ਕਿਉਂਕਿ ਜਿੱਦਾਂ ਦਾ ਮੌਸਮ ਆ ਬਾਹਰ ਜਾ ਨਹੀਂ ਹੋਣਾ।
ਹੂੰ।
ਚਲੋ ਠੀਕ ਹੈ ਜੀ। ਹਾਂਜੀ, ਲਓ ਜੀ, ਰੋਟੀ ਪਾਣੀ ਖਾ ਕੇ ਹੋ ਗਏ ਵਿਹਲੇ ਤੇ ਬਾਹਰ ਹੈਗਾ ਮੌਸਮ ਇਦਾਂ ਹੀ ਮੀਂਹ ਵਾਲਾ, ਤਾਂ ਸਾਰੇ ਖੜੇ ਇੱਥੇ ਹੀ ਬੈਠੇ ਗੱਲਾਂ ਮਾਰਨ ਡੇ।
ਅੱਜ ਆਂਟੀ ਵੀ ਸਾਡੀ ਲੇਟ ਹੀ ਆਉਣੀ ਆ।
ਇਹ ਪਤਾ ਨਹੀਂ ਕਿਉਂ ਡਰਦੀ ਮਾਰੀ ਮੂੰਹ ਤੇ ਹੱਥ ਰੱਖ ਲੈਂਦੀ ਆ ਹੁਣ।
ਆਂਟੀ ਵੀ ਅੱਜ ਲੇਟ ਹੀ ਆਉਣੀ ਆ।
ਆਂਟੀ ਹਜੇ ਸਫਾਈ ਵਾਲੇ ਵੀ ਸਾਡੇ ਆਏ ਨਹੀਂ ਹੈਗੇ। ਬਾਹਰ ਦੇਖੋ ਜੀ, ਇੱਥੋਂ ਤੋਂ ਇੱਥੋਂ ਤੋਂ ਪਤਾ ਇੱਥੋਂ ਤੋਂ ਪਤਾ ਨਹੀਂ ਲੱਗਣਾ, ਨਹੀਂ ਪਤਾ, ਉਹ ਫਲੈਸ਼ ਲਾਈਟ ਉੱਪਰ ਵੱਜਦੀ ਹੈ ਨਾ, ਪਤਾ ਨਹੀਂ ਲੱਗਦਾ ਹੈਗਾ।
ਦੀਦਾ ਹੀ ਨਹੀਂ।
ਇੱਕ ਤਾਂ ਇਹਦਾ ਫੋਕਸ ਆਊਟ ਹੋ ਜਾਂਦਾ ਆ ਆਪਣੇ ਆਪ ਹੀ ਮ- ਕਈ ਵਿੱਚੇ ਫੇਰ ਮੁੜ ਕੇ ਹੁੰਦਾ ਦੁਬਾਰਾ ਸਹੀ ਫੋਕਸ।
ਫੋਕਸ ਕੀ ਹੁੰਦਾ? ਆਪਾਂ ਫੋਕਸ ਹੁੰਦਾ।
ਉਹ ਮੋੜਾ ਛੋੜਾ ਉਹ ਹੁਣ ਕਿਉਂ ਉਹਨੂੰ ਚਾਹੀਦੀ ਲਾਈਟਾਂ ਚਾਹੀਦੀਆਂ ਫੋਨ ਨੂੰ।
ਬਾਹਰ ਕੱਟੋ ਫੋਕਸ ਫੋਕਸ ਦਾ ਫੋਕਸ ਹੁੰਦਾ।
ਨਹੀਂ, ਫੋਕਸ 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 ਫੋਕਸ।
ਆ
ਫੋਨ ਨੂੰ ਫੋਨ ਨੂੰ ਮੈਂ ਕਿਹਾ ਲਾਈਟਾਂ ਚਾਹੀਦੀਆਂ, ਮੋੜਾ ਛੋੜਾ ਹਨਾ ਲਾਈਟਾਂ।
ਚਲੋ ਆ ਚਲੋ ਠੀਕ ਆ।
ਆ
ਹਾਂ ਹਾਂ
ਪੱਲੂ ਵਾਲੇ ਚ ਬਣਾਓ।
ਆ, ਲਓ ਜੀ, ਸਾਢੇ ਬਾਰਾਂ ਹੋ ਗਏ ਨੇ ਤੇ ਹਜੇ ਤੱਕ ਸਾਡਾ ਸਵੇਰ ਦਾ ਕੰਮ ਨਹੀਂ ਮੁੱਕਿਆ। ਤੇ ਕੋਲੀ ਵੀ ਦੇ ਦੇਵਾਂ ਤੇ ਆਲਾ ਪਲਕ।
ਯਾਰ, ਤੁਸੀਂ ਮੈਨੂੰ ਅੱਧੀ ਰਿਕਾਰਡ ਕਰਦੇ ਰਹਿੰਦੇ ਹੋ।
ਇੱਧਰ ਇਹ ਪੀਣ ਲੱਗੀ ਆ ਹੁਣ
ਮੈਂ ਤਾਂ ਲੈਣ ਦਾ ਚਾਹੀਦਾ ਮੈਨੂੰ।
ਅੱਛਾ,
ਕਾਫੀ। ਉਹ ਘਰ 'ਚ ਜਿੱਦਾਂ ਹੁੰਦੇ ਉਦਾਂ ਹੀ ਹੁੰਦਾ, ਕੋਈ ਸਪੈਸ਼ਲ ਥੋੜੋ ਕਹਿ ਕੇ ਬਣਾਉਣਾ ਆ।
ਇੱਕ ਦਾ ਹੋਇਆ ਆ?
ਤੇ ਕਾਫੀ ਪੀਓ, ਪਾਓ ਆਪਣੇ ਦਾ ਕਾਫੀ ਤੇਰੀ ਪਈ ਚੱਕ ਲਾ।
ਨਹੀਂ, ਹੁਣ ਉਹ ਆਪਰੇਸ਼ਨ ਕਦੋਂ ਹੋਇਆ ਤੁਹਾਡਾ?
ਤੇ ਸਾਡੇ ਆਂਟੀ ਵੀ ਹੁਣ ਆਏ ਆ ਕੰਮ ਵਾਲੇ ਹਜੇ। ਆਂਟੀ, ਤੁਸੀਂ ਲੇਟ ਆਏ ਅੱਜ, ਕੀ ਗੱਲ?
ਅੱਜ ਮੀਂਹ ਪੈਂਦੇ ਕਰਕੇ।
ਚਲੋ ਠੀਕ ਆ ਜੀ। ਮੀਂਹ ਕਿੰਨਾ ਕੁ, ਪਾਣੀ ਕਿੰਨਾ ਕੁ ਖੜਾ?
ਬਹੁਤ ਜ਼ਿਆਦਾ।
ਹਾਂ ਹਾਂ।
ਬਹੁਤ।
ਤੇ ਅੱਜ ਬਸ ਅਸੀਂ ਵੀ ਹਜੇ ਤੱਕ ਘਰੇ ਹੀ ਆ ਤੇ ਕੋਈ ਕੰਮ ਨਹੀਂ ਨਿਬੜਿਆ ਅੱਜ।
ਦਸ ਦਸ ਟੋਕਰੀ ਮੈਂ ਅੱਗੇ ਰੱਖੋ ਇੱਥੇ।
ਚਲੋ ਟੋਕਰੀ ਵੀ ਆ ਪਈ, ਹਜੇ ਕੱਪੜੇ ਵੀ ਨਹੀਂ ਕੱਢੇ, ਬੱਤੀ ਵੀ ਹੁਣ ਆਈ ਆ। ਚਲੋ ਬਾਕੀ ਦੇਖਦੇ ਆ ਫਿਰ ਜਿਹੜਾ ਜੀ।
ਏਸੀ ਲਾਓ ਯਾਰ।
ਤੁਹਾਨੂੰ ਇਹ ਸਾਰੇ ਆਪਣੇ ਆਪਣੇ ਕੰਮ ਲੱਗੇ ਆ, ਆਂਟੀ ਕਰਦੇ ਸਫਾਈ। ਤੁਹਾਨੂੰ ਕੋਠੇ ਜਾ ਕੇ ਦਿਖਾਉਂਦੇ ਆ ਬਾਹਰਲਾ ਮੌਸਮ ਕਿੱਦਾਂ ਦਾ ਅੱਜ। ਅੱਜ ਮੈਨੂੰ ਲੱਗਦਾ ਨਹੀਂ ਕਿਤੇ ਜਾ ਹੋਣਾ, ਸਾਰੀ ਦਿਹਾੜੀ ਸਾਡੀ ਘਰੇ ਰਹੂਗੀ। ਟੱਬ ਸਾਡੇ ਫੇਰ ਆ ਗਏ ਜੀ ਉੱਥੇ ਹੀ, ਅੱਧੇ ਅੱਧੇ ਭਰ ਗਏ ਸੀ ਟੱਬ, ਅੱਧੇ ਅੱਧੇ ਕੋ ਫੁੱਲ ਭਰ ਗਏ ਸੀਗੇ ਵੀ ਪਾਣੀ ਹੁਣ ਸਾਲਾ ਬਾਹਰ ਰੋੜ ਕੇ ਗਏ ਆ। ਤੇ ਆ ਵੇਖੋ ਜੀ, ਹੁਣ ਥੋੜਾ ਜਿਹਾ ਮੀਂਹ ਹਟਿਆ ਆ। ਹਟਣ ਤੋਂ ਬਾਅਦ ਬੱਦਲ ਹਜੇ ਵੀ ਦੇਖੋ ਕਿੰਨਾ ਪਾਣੀ ਤੁਹਾਨੂੰ ਦਿਖਾਉਂਦੇ ਆ ਜੀ। ਆਹ ਦੇਖੋ ਜੀ, ਤੇ ਆਹ ਦੇਖੋ ਜੀ, ਪਾਣੀ ਸਾਰੇ ਪਾਸੇ ਪਾਣੀ ਭਰਿਆ ਪਿਆ ਆ। ਤੇ ਬੂਟੇ ਵੀ ਅੱਜ ਆਪਣੇ ਆਪ ਹੀ ਉਹਨਾਂ ਨੂੰ ਪਾਣੀ ਪੈ ਗਿਆ ਤੇ ਸ਼ਾਂਤੀ ਹੋਈ ਪਈ ਹੁਣ ਚਾਰੋਂ ਪਾਸੇ, ਕੋਈ ਨੀਰੀ ਦਾ ਬਾਹਰ। ਬੱਦਲ ਦੇਖੋ ਜੀ ਕਿੰਨਾ ਹਜੇ ਵੀ ਐਨ ਘੁਲਿਆ ਪਿਆ ਆ, ਕਿਸੇ ਟਾਈਮ ਵੀ ਹੋਰ ਮੀਂਹ ਆ ਸਕਦਾ ਆ। ਪਰ ਇੱਕ ਗੱਲ ਆ, ਮੌਸਮ ਵਧੀਆ ਹੋ ਗਿਆ, ਹਲਕੀ ਹਲਕੀ ਠੰਡਕ ਮਹਿਸੂਸ ਹੋ ਰਹੀ, ਗਰਮੀ ਚੋਂ ਰਾਹਤ ਮਿਲੀ। ਹਾਂਜੀ, ਤੁਸੀਂ ਬੱਤੀਆਂ ਬੁੱਤੀਆਂ ਬੰਦ ਕਰਕੇ ਬੈਠੇ ਆ? ਬੱਤੀ ਆ ਗਈ ਆ ਹੁਣ ਤਾਂ ਜਗਾ ਲਓ ਮਾੜਾ ਮੋਟਾ, ਸਿਰ ਸੁਰ ਬਾਹ ਲਓ, ਪਟਕਾ ਪਟਕਾ ਬੰਨ ਲਓ।
ਮੈਂ ਲੱਗਾ ਸਿਰ ਸੁਕਾਉਣ, ਤਿਆਰ ਹੋਣ ਲੱਗਾ ਵਾਂ।
ਆਹੋ, ਮਾੜਾ ਮੋਟਾ ਕਰ ਲਓ, ਹੋ ਜਾਓ ਤਿਆਰ। ਆ ਜਾ ਤਾਂ ਹੋਣਾ ਨਹੀਂ ਬਾਹਰ ਕਿਤੇ ਵੀ, ਕਿਉਂਕਿ ਜਿਹੋ ਜਿਹਾ ਮੌਸਮ ਆ ਮੈਨੂੰ ਮੁਸ਼ਕਲ ਹੀ ਲੱਗਦਾ ਨਿਕਲਣਾ। ਚਲੋ ਬਾਕੀ ਚੱਲਦੇ ਥੱਲੇ, ਦੇਖਦੇ ਆ ਥੱਲੇ ਕੀ ਕਰਦੇ ਪਏ ਆ। ਤੋ ਦੁਪਹਿਰ ਦਾ ਦੇਖਦੇ ਆ ਅੱਜ ਕੀ ਬਣਾਉਂਦੇ ਆ, ਕੀ ਖਾਂਦੇ ਆ, ਕਿਉਂਕਿ ਘਰ ਦਾ ਹੀ ਜੋ ਹੈਗਾ ਉਹੀ ਬਣਾਵਾਂਗੇ, ਉਹੀ ਖਾਣਾ ਪੈਣਾ। ਇੱਧਰ ਹਜੇ ਤੱਕ ਸਹੇਲੀ ਭੈਣ ਦਾ ਫੋਨ ਆਇਆ ਤੇ ਹਜੇ ਤੱਕ ਵਿਹਲੀ ਨਹੀਂ ਹੋਈ ਮਾਤਾ ਰਸੋਈ 'ਚ। ਤੇ ਤੂੰ ਕੌਫੀ ਹਜੇ ਚੱਕੀ ਨਹੀਂ ਹੈਗੀ?
ਮੈਨੂੰ ਭੁਜੀਆ ਨਹੀਂ ਦਿੱਤਾ ਨਾ ਮੈਨੂੰ ਪਲੇਟ ਆ, ਨਾ ਮੈਨੂੰ ਕਿਸੇ ਨੇ ਆ ਦਿੱਤਾ ਹੋ ਕੀ ਨਾਮ ਕਾਫੀ ਦਿੱਤੀ, ਭੁਜੀਆ ਨਹੀਂ ਦਿੱਤਾ।
ਤੈਨੂੰ ਪੀਣ ਲਈ ਕਿਹਾ, ਤੂੰ ਕੌਫੀ ਚੱਕੀ ਨਹੀਂ ਹੈਗੀ। ਕੀ ਨਹੀਂ ਦਿੱਤਾ ਤੈਨੂੰ? ਆਹ ਦੇਖ ਸਲਾਬਿਆ ਵੀ ਹੋਰ ਹੈ ਨਹੀਂਗਾ, ਤੂੰ ਕੀ ਕਰੀਏ?
ਸਲਾਬਿਆ ਆ। ਪਾਪੜ ਦੇਣ ਲੱਗੇ ਆ।
ਪਾਪੜ ਤਲਣ ਲੱਗੇ, ਫਿਰ ਕੌਫੀ ਤੇਰੀ ਉਹਨਾਂ ਨੂੰ ਠੰਡੀ ਹੋ ਜਾਣੀ ਆ।
ਕੋਈ ਨਾ
ਚਲੋ ਠੀਕ ਆ ਫਿਰ। ਡੇਢ ਵੱਜ ਗਿਆ ਤੇ ਇਹ ਇੱਧਰ ਹਜੇ ਤੱਕ ਇੱਦਾਂ ਹੀ ਬੈਠੀ ਆ।
ਬਾਬਾ ਦੇਖਿਓ, ਵੀਡੀਓ ਦਿੱਤੀ ਤੁਹਾਨੂੰ।
ਹਾਂ ਦਿਖਾਓ ਕੀ ਦਿਖਾਉਣਾ, ਦਿਖਾਓ ਦਿਖਾਓ ਕੀ ਆ।
ਦੇਖਿਓ ਕੀ ਹੁੰਦਾ ਓਏ।
ਕੁੱਤਾ ਭੱਜਦਾ ਨਾਲ ਨਾਲ।
ਦੇਖੋ ਯਾਰ,
ਕੀ ਹੋਇਆ?
ਸਮਝ ਨਹੀਂ ਆਈ।
ਨਹੀਂ ਨਹੀਂ ਦੱਸ ਕੀ ਹੋਇਆ? ਉਹ ਨਹੀਂ ਪਤਾ ਲੱਗਦਾ, ਮੈਂ ਮੋਬਾਈਲ ਦੇ ਵਿੱਚ ਦੇਖਣ ਡਿਆ ਸੀ ਨਾ।
ਕੋਈ ਬਾਅਦ ਦੱਸੂਗੀ।
ਬਾਅਦ ਚ ਦੱਸੂਗੀ। ਡੇਢ ਵਜੇ ਸਾਡੀਆਂ ਸਫਾਈਆਂ ਪੂਰੀਆਂ ਹੋ ਜਾਣੀਆਂ ਜੀ ਅੱਜ। ਅੱਜ ਆਂਟੀ ਸਾਡੀ ਬਹੁਤ ਲੇਟ ਆਈ।
ਹਾਂਜੀ ਸਾਡੀ
ਤੇ ਅੱਛਾ ਦੁਪਹਿਰ ਦਾ ਕੀ ਬਣਾਉਣਾ ਜੀ ਹੁਣ?
ਮੰਗਾ ਲਓ ਸਬਜ਼ੀ।
ਪੱਲੂ ਕਹਿੰਦੇ ਪਕੌੜੇ ਬਣਾ ਲਓ।
ਹਾਂਜੀ,
ਮੰਗਾ।
ਮੀਂਹ ਪੈਂਦਾ, ਬਣਾ ਲਓ ਪਕੌੜੇ ਪਕੌੜੇ ਬਣਾ ਲਓ ਯਾਰ, ਵਧੀਆ ਸਗੋਂ ਬਣਾ ਲਓ ਬਣਾ ਲਓ ਬਣਾ ਲਓ।
ਹੈ ਬਣਾਈਏ, ਬੇਸਣ ਹੈ ਨਹੀਂਗਾ।
ਲਿਆ ਦਿੰਦਾ ਮੈਂ ਜਾ ਕੇ,
ਹੈ ਉਹ ਕਹਿੰਦੇ ਗੋਭੀ ਵਾਲੇ ਖਾਣੇ ਆ। ਗੋਭੀ ਕਿੱਥੋਂ ਲਿਆਣੀ ਯਾਰ?
ਗੋਭੀ ਵੀ ਲਿਆ ਦਿੰਦਾ।
ਗੋਭੀ ਇੱਥੇ ਇੰਨਾ
ਉਹ ਕੋਈ ਨਹੀਂ, ਦੇਖਦਾ ਲਿਆ ਦਿੰਦਾ ਜਾ ਕੇ।
ਬਾਜ਼ਾਰ ਵੱਲ ਦੀ ਜਾ ਲਿਆਓ ਫਿਰ।
ਤੂੰ ਮੇਰੀ ਗੱਲ ਸੁਣ, ਕੱਪੜੇ ਕੁੱਪੜੇ ਸੁੱਕਣੇ ਪਾ ਕੇ ਆਓ, ਵਿਹਲੇ ਹੋਵੋ ਤੇ
ਮੈਨੂੰ ਨਾ ਕਹੀਓ ਬਾਜ਼ਾਰ ਚੱਲ, ਮੈਂ ਨਹੀਂ ਜਾਣਾ ਜੇ ਬਾਜ਼ਾਰ।
ਨਾ ਜਾਈ, ਮੈਂ ਇਕੱਲੇ ਜਾ ਕੇ ਲਿਆ ਦਿੰਦਾ, ਕੋਈ ਨਹੀਂ।
ਹਾਂ ਫਿਰ ਕਦੇ ਨਾ ਜਾਓ।
ਮੈਂ ਨਾਲ ਬੈਂਗਣ ਲੈ ਕੇ, ਇੱਕ ਬੈਂਗਣ ਦਾ ਬਣਾਈਓ ਨਾਲ।
ਚਲੋ ਠੀਕ ਹੈ, ਬਣਾ ਦੋ ਤੁਸੀਂ।
ਮੁੜੇ ਕੀ ਖਾਣਾ ਫਿਰ? ਪਕੌੜੇ? ਮੀਂਹ ਵਾਲੇ ਮੀਂਹ ਵਾਲੇ ਮੌਸਮ 'ਚ ਪਕੌੜੇ। ਚਲੋ ਚੱਲਾਂ ਲੈਣ ਮੈਂ।
ਮੈਂ ਕੋਕ ਵੀ ਲਿਆਈ।
ਕੋਕ ਆ ਕੇ ਨਹੀਂ ਹੋਣੀ ਹੈਗੀ, ਚਾਹ ਨਾ ਪੀਣੇ ਆ। ਕੋਕ ਇੱਧਰ, ਕੋਕ ਕਹਿੰਦੀ ਲੈ ਆਇਓ, ਮੈਂ ਕੋਕ ਕੂਕ ਨਹੀਂ ਹੋਣੀ ਹੈਗੀ।
ਨਹੀਂ, ਗੱਲ ਸੁਣੋ, ਤੁਸੀਂ ਲੈਣ ਚੱਲੇ ਹੋ?
ਸਬਜ਼ੀ ਲੈਣ ਚੱਲਾਂ ਆ, ਪਕੌੜੇ ਘਰੇ ਬਣਾਉਣੇ ਆ।
ਪਕੌੜੇ ਨਹੀਂ ਲੈਣ ਚੱਲੇ? ਅੱਛਾ ਅੱਛਾ। ਪਕੌੜੇ ਲੈਣ ਚੱਲੇ ਆ।
ਹਾਂ,
ਪਾਪਾ।
ਕੋਕ ਨਹੀਂ ਹੋਣੀ, ਉਧਰ ਜਾਣਾ ਨਹੀਂਗਾ ਮੈਂ।
ਆ ਲਓ।
ਹਾਂਜੀ, ਕੀ ਲੈ ਕੇ ਆਏ ਆ?
ਫਾਈਂਡ
ਹਾਂ,
ਬੇਸਣ, ਉਹ
ਯੈਸ, ਬੇਸਨ ਮਿਲ ਗਿਆ ਨਾ। ਓਕੇ।
ਗੋਭੀ ਇੱਕ ਫੁੱਲ ਕਹਿੰਦਾ ਪੈਂਹਠ ਰੁਪਏ ਦਾ,
ਹੋਈ ਸ਼ਾਬਾਸ਼। ਕਿੰਨੀ ਸੀਗੀ?
ਅੱਠ ਸੌ ਗ੍ਰਾਮ, ਸੱਠ ਰੁਪਏ ਕਿਲੋ, ਸੱਠ ਰੁਪਏ ਕਿਲੋ ਨਹੀਂ, ਅੱਸੀ ਰੁਪਏ ਕਿਲੋ।
ਅੱਸੀ ਰੁਪਏ ਕਿੱਲੋ ਆ। ਹਾਂ, ਅੱਸੀ ਰੁਪਏ ਕਿੱਲੋ।
ਤੇ ਫਿਰ ਇੱਕ ਆ ਬੈਂਗਣ ਲਿਆਂਦਾ ਨਾਲ, ਉਹਨੇ ਫਿਰ ਸੱਤਰ ਰੁਪਏ ਲਏ।
ਚਲੋ,
ਲਓ ਜੀ,
ਸਮਾਨ ਲੈ ਆਇਆ ਮੈਂ। ਬੈਠੇ ਆ ਜੀ। ਚਲੋ ਜੀ, ਸਮਾਨ ਆ ਗਿਆ ਆ, ਹੁਣ ਬਣਾਉਂਦੇ ਆ ਮਾੜਾ ਮੋਟਾ ਸਿਰ ਸੁਰ ਵਾਹ ਲਈਏ, ਠੀਕ ਆ।
ਤੇ ਇਹ ਬਣਾਓ ਹੁਣ ਫਿਰ।
ਬੋਲਦੇ ਮੇਰਾ ਫੋਨ ਲਈ, ਉਧਰ ਚਾਰਜ ਲੱਗਾ ਆ ਹੈ।
ਆ ਪਿਆ ਬਾਹਰ, ਚਾਰਜ ਤੇ ਲੱਗਾ ਆ।
ਬਾਹਰ ਪਿਆ ਆਦਾ।
ਮੇਰੀ ਗੱਲ ਸੁਣ, ਇਹ ਕਿੰਨੇ ਕੁ ਵਜੇ ਜਾਣਾ ਫਿਰ ਆਪਾਂ ਜਲੰਧਰ ਨੂੰ?
ਉਹੀ ਮੈਂ ਦੇਖਦੀ ਆ, ਬਣਾ ਲੈਂਦੇ ਪਕੌੜੇ ਪਕੌੜੇ, ਫਿਰ ਚੱਲਦੇ ਆ ਆਪਾਂ।
ਖਾ ਕੇ ਜਾਇਓ ਹੁਣ।
ਠੀਕ ਆ, ਓਕੇ।
ਚਲੋ।
ਪੌਣੇ ਦੋ ਤਾਂ ਹੋ ਗਏ ਆ।
ਆਹੋ, ਖਾਣਾ। ਲਓ ਜੀ, ਆ ਪਲਕ ਨੂੰ ਅਸੀਂ ਬਾਹਰੋਂ ਲਿਆਤੇ ਆ ਹੁਣ ਪਕੌੜੇ, ਕਿਉਂਕਿ ਹੁਣ ਇੰਨਾ ਟਾਈਮ ਹੈ ਨਹੀਂਗਾ ਵੀ ਪਕੌੜੇ ਆ ਦੋ ਵੱਜ ਗਏ ਆ, ਜੇ ਹੁਣ ਬਣਾਉਣ ਲੱਗਦੇ ਨਾ ਤੇ ਰੋਟੀ ਸਵੇਰ ਦੀ ਲੇਟ ਸੀ ਤੇ ਕਿਸੇ ਕੋਲ ਖਾ ਨਹੀਂ ਸੀ ਹੋਣੀ।
ਅਸੀਂ ਤੇਰੇ ਨਾਲ ਆ ਸਾਰੇ। ਮੈਂ ਕਿਹਾ ਅਸੀਂ ਤੇਰੇ ਨਾਲ ਆ ਸਾਰੇ।
ਤੇ ਫਿਰ ਇਹਨੂੰ ਕਿਹਾ ਵੀ ਤੈਨੂੰ ਲਿਆ ਦਿੰਦੇ ਆ, ਤੂੰ ਖਾ ਲਾ, ਪਕੌੜੇ ਬਣਾਵਾਂਗੇ ਸ਼ਾਮ ਨੂੰ।
ਆਪਾਂ ਤਾਂ ਖਾਧੀ ਨੀ ਰੋਟੀ ਸਵੇਰੇ।
ਹਾਂ, ਸ਼ਾਮ ਨੂੰ।
ਤੁਸੀਂ ਕਿੱਦਾਂ, ਚੱਲੀਏ ਵੇ?
ਠੀਕ ਆ, ਹੋਰ ਚਲੋ ਚਲੋ, ਬਸ ਚੱਲਣਾ।
ਰੁਕ ਜਾ, ਹਲੇ ਮੈਂ ਸਿਰ ਸੁਰ ਬਾਣਾ।
ਮੈਂ ਯਾਰ ਕੱਪੜੇ ਚੇਂਜ ਕਰਾਂਗੇ, ਇੱਥੇ ਚੱਲ ਜਾਵਾਂ।
ਚੱਲ ਚੱਲ ਚਲੋ। ਬੱਲੂ ਨੇ ਵੀ ਆਇਆ ਸੀ, ਲੋਅਰ ਪਾ ਲਿਆ।
ਆ ਮੈਂ ਚਟਨੀ ਆਪਣੇ ਘਰ
ਚਲੋ ਠੀਕ ਆ,
ਆਪਣੇ ਭੈਣ ਭਰਾਵਾਂ ਨੂੰ ਸਦਾ ਹੀ ਆਉਂਦੀ ਆ, ਇਹ ਥੋੜੀ ਵੀ
ਲੈ ਕੇ ਆਈ
ਚਟਨੀ ਵੀ ਘਰ ਦੀ, ਠੀਕ ਆ, ਚਲੋ।
ਨਹੀਂ ਆਉਂਦੀ।
ਆ।
ਆਹਾਂ,
ਮੈਨੂੰ ਤਾਂ ਇੰਝ ਹੀ
ਆ
ਚਲੋ ਠੀਕ ਆ।
ਆਏ।
ਇਹ ਕਿੰਨੇ ਲਾਈ ਆ? ਤੂੰ ਲਾਈ ਆ? ਹਾਂ,
ਨਹੀਂ ਨਹੀਂ, ਉਹ ਪੁਰਾਣੀਆਂ ਪਾਈਆਂ ਹੋਈਆਂ ਫੇਸਬੁੱਕ ਤੇ ਸ਼ੋਅ ਹੋ ਗਈ ਨਾ, ਉਹਦਾ ਮਨ ਥੋੜਾ ਜਿਹਾ ਖਰਾਬ ਹੋ ਗਿਆ ਭੈਣ ਦੀ ਫੋਟੋ ਦੇਖ ਕੇ।
ਪੁਰਾਣੀਆਂ ਪਾਈਆਂ, ਠੀਕ। ਅੱਛਾ ਤੂੰ ਹਾਂ, ਉਹ ਹੁੰਦਾ ਹੀ ਆ, ਹੁੰਦਾ ਹੀ ਆ ਮਨ।
ਹਮ, ਚਲੋ ਬਲੌਗ ਇੱਧਰ ਆਪਣਾ ਲੱਗ ਰਿਹਾ ਤੇ ਹੁਣ ਅਸੀਂ ਜਲੰਧਰ ਚੱਲੇ ਆ, ਫਿਰ ਆ ਕੇ ਪਕੌੜੇ ਬਣਾਵਾਂਗੇ ਤੇ ਆ ਕੇ ਖਾਵਾਂਗੇ, ਠੀਕ ਹੈ ਨਾ? ਉੱਦਾਂ ਖਾਣੇ। ਤੁਸੀਂ ਵੀ ਜਾਣਾ ਮਾਤਾ?
ਮੰਮੀ ਕਹਿੰਦੀ ਟਿਊਸ਼ਨ ਚੱਲ ਚੱਲੋ।
ਚਲੋ ਚਲੋ, ਠੀਕ ਆ, ਚਲੋ ਚਲੋ ਚਲੋ।
ਮੈਂ ਕਿਹਾ ਚਲੋ ਤਿਆਰ ਹੋ ਜਾਓ।
ਹਰਮਨ ਘਰੇ ਕੁੰਡਾ ਲਾ ਕੇ ਆਪਣਾ ਬਹਿ ਜਾਵੇ ਆਰਾਮ ਨਾਲ।
ਉਹਨੂੰ ਕਹਿਣਾ ਕੁੰਡਾ ਲਾ ਲਾ ਜਾਂ ਤਾਂ ਜੇ ਕੁੰਡਾ ਲਾਉਣਾ ਸੀ ਬਾਹਰੋਂ ਤਾਲਾ ਲਾ ਜਾਣਾ ਫਿਰ, ਹਨਾ?
ਚਲੋ ਠੀਕ ਠੀਕ, ਓਕੇ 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 ਓਕੇ, ਪੁੱਛਦਾ ਆਵਾਜ਼ ਮਾਰ ਕੇ ਮੈਂ।
ਜਿੱਦਾਂ ਉਹ ਕਹਿੰਦਾ ਉਹਨੂੰ ਪੁੱਛ ਲਓ।
ਤੇ ਅਸੀਂ ਚੱਲੇ ਜਲੰਧਰ, ਫਿਰ ਤੂੰ ਆਪਣਾ ਦੇਖ ਲਈ ਹੈਂ।
ਓਕੇ, ਮੈਂ ਲੱਗਾ ਨਹਾਉਣ।
ਤੇ ਆਹ ਲਿਆਂਦੀ ਸੀ, ਪਲਕ ਨੂੰ ਦੱਸਿਆ ਹੀ ਨਹੀਂ, ਪਲਕ ਨੂੰ ਦੱਸਿਆ ਨਹੀਂ ਹੈਗਾ।
ਲੈ ਮੈਨੂੰ ਦੇ, ਲੈ ਮੈਨੂੰ ਦੇ ਦੋ।
ਨਹੀਂ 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 ਨਹੀਂ, ਦੇਖਦੇ ਰਿਐਕਸ਼ਨ। ਖਾਣ ਲੱਗੀ ਆ?
ਮੰਮਾ।
ਮਾਂ ਵੀ ਭੁੱਲ ਗਈ, ਮੰਮੀ ਕੋ ਆਈ, ਮਾਂ ਵੀ ਭੁੱਲ ਗਈ। ਦੇਖ
ਮੈਂ ਮੈਂ ਨਹੀਂ ਮੈਂ ਨਹੀਂ ਖਾਣੀ, ਮੈਂ
ਨਹੀਂ ਨਹੀਂ, ਹਲੋ, ਇੱਕ ਬਾਈਟ,
ਕੋ
ਨਹੀਂ ਖਾਣੀ ਮੈਂ।
ਇੱਕ ਬਾਈਟ
ਕੋਕ ਦੇਖ ਕੇ ਮਾਂ ਵੀ ਭੁੱਲ ਗਈ ਉਹਨੂੰ।
ਯਾਰ, ਮੇਰੀ ਜਾਨ।
ਸਾਰੀ ਨਾ ਪੀਵੀਂ ਹੁਣ, ਅੱਛਾ ਬੋਲਦੀ ਨਹੀਂ, ਸਾਰੀ ਨਾ ਪੀਵੀਂ ਤਾਂ ਖਾ ਲਾ ਜਲਦੀ, ਫੇਰ ਚੱਲੀਏ ਆਪਾਂ।
ਲੈ ਮੇਰੇ ਆਣੇ ਕਿੱਥੇ ਆ?
ਲੋ ਜੀ, ਸਵਾ ਦੋ ਹੋ ਗਏ ਆ ਤੇ ਅਸੀਂ ਹੁਣ ਚੱਲੇ ਜਲੰਧਰ, ਕੰਮ ਆ ਤੇ ਮੰਮੀ ਵੀ
ਬੋਲ ਹੋ ਗਿਆ।
ਨਹੀਂ ਨਹੀਂ, ਉਹ ਦੱਸ ਦੇ ਬਸ।
ਚੱਲੇ ਆ ਨਾਲ ਤੇ ਅਸੀਂ ਸਾਰੇ ਜਣੇ ਚੱਲੇ ਆ। ਇਹ ਰਹੂਗਾ ਬੰਦਾ ਸਾਡਾ ਇਕੱਲਾ ਹੀ ਘਰੇ ਤੇ ਬਲੌਗ ਹੁਣ ਕਰ ਦੇਣਾ ਅਸੀਂ ਇੱਥੇ ਬੰਦ, ਫਿਰ ਆ ਗਏ ਜਲੰਧਰੋਂ ਬਣਾਵਾਂਗੇ, ਕਿਉਂਕਿ ਫੋਨ ਅਸੀਂ ਨਾਲ ਨਹੀਂ ਲੈ ਕੇ ਜਾਣਾ ਹੈਗਾ, ਉੱਥੇ ਨਹੀਂ ਬਣਾਉਣਾ।
ਚੱਲ ਪੱਲੂ ਪਾ ਲਾ, ਮੈਂ ਸਿਰ ਵਾਵਾਂ ਤੇਰਾ।
ਤੇ ਬਾਕੀ ਫਿਰ ਅਸੀਂ ਬਲੌਗ ਬਣਾਵਾਂਗੇ ਆ ਕੇ। ਚਲੋ ਮਿਲਦੇ ਆ ਆ ਕੇ ਤੁਹਾਨੂੰ।
ਛੇ ਵੱਜ ਗਏ ਆ ਤੇ ਆਪਾਂ ਸੜਕਾਂ ਤੇ ਘੁੰਮਣ ਡਏ।
ਸੜਕਾਂ ਤੇ ਨਹੀਂ ਘੁੰਮਣ ਡਏ, ਜਿੱਥੇ ਜਿੱਥੇ ਜਾਣਾ ਸੀਗਾ ਉਹਨਾਂ ਨੂੰ ਸਾਰਿਆਂ ਨੂੰ ਮਿਲੇ ਆਏ ਆ।
ਜਾਣਾ ਸੀ ਉਧਰ ਜਾਏ
ਮਿਲੇ ਬਹੁਤ ਚਿਰ ਬਾਅਦ ਆ,
ਤਿੰਨ ਜਗ੍ਹਾ ਗਏ ਆ ਆਪਾਂ ਕਿ ਦੋ? ਦੋ ਜਗ੍ਹਾ ਗਏ ਆ ਆਪਾਂ।
ਦੋ ਜਗ੍ਹਾ ਗਏ ਆ, ਚਾਰ ਚਾਰ ਪੰਜ ਪੰਜ ਸਾਲ ਬਾਅਦ ਉਹਨਾਂ ਨੂੰ ਮਿਲੇ ਆ, ਤੇ ਇਸ ਕਰਕੇ ਆਪਾਂ ਬਲੌਗ ਉਹਨਾਂ ਤੇ ਬਣਾਏ ਨਹੀਂ।
ਹੂੰ
ਜੇ ਕਿਤੇ ਨੈਕਸਟ ਟਾਈਮ ਮੌਕਾ ਮਿਲਿਆ ਫੇਰ ਬਣਾਵਾਂਗੇ।
ਬਣਾਵਾਂਗੇ।
ਫਿਰ
ਵੀ ਹਜੇ ਫਸਟ ਟਾਈਮ ਬਹੁਤ ਚਿਰ ਬਾਅਦ ਮਿ- ਮਿਲੇ ਆ ਉਹ, ਵੀ ਕੀ ਪਤਾ ਕਿੱਦਾਂ ਦਾ ਵੀ ਚੱਲ ਦੇਖੀਏ ਵੀ ਕੀ ਕਹਿੰਦੇ ਆ, ਪਰ ਉਹ ਖੁਸ਼ ਹੀ ਬੜੇ ਹੋਏ ਸਾਰੇ ਜਣੇ।
ਅਸੀਂ ਇੱਧਰ ਨੂੰ ਆਏ ਸੀ, ਅਸੀਂ ਕਿਹਾ ਚਲੋ ਮਿਲ ਕੇ ਚੱਲਦੇ ਆਂ।
ਹਾਂ, ਪਰ ਹੁਣ ਆਪਾਂ ਹੁਣ ਚੱਲੇ ਆ ਕੁਝ ਖਾਣ ਪੀਣ, ਕਿਉਂਕਿ ਭੁੱਖ ਤਾਂ ਆਪਾਂ ਨੂੰ ਪਹਿਲੇ ਲੱਗ ਜਾਂਦੀ ਆ ਹਨਾ।
ਹਾਂ ਨਾ ਦੇਖਦੇ ਆ ਜੇ ਕੁਝ ਮਿਲਦਾ ਖਾਣ ਪੀਣ ਲਈ, ਫਿਰ ਦੇਖਦੇ ਆ ਖਾਣੇ ਪੀਣੇ ਚੱਲ ਕੇ।
ਹੋਰ ਤੇਰੀ ਕਿੱਦਾਂ?
ਠੀਕ ਹੈ, ਵਧੀਆ।
ਚਲ ਚੱਲਦੇ ਆ ਫਿਰ ਆਪਾਂ। ਹੁਣ ਆਪਾਂ ਆਏ ਆ ਇੱਥੇ, ਕੀ ਨਾਮ ਆ ਦਾ, ਪਿਜ਼ੇਰੀਆ। ਪਿਜ਼ੇਰੀਆ ਆਪਾਂ ਇੱਥੇ ਆਏ ਆ। ਹੁਣ ਦੇਖੋ ਹੁਣ ਕੀ ਖਾਂਦੇ ਆ। ਹਾਂਜੀ, ਤਾਂ ਇੱਥੇ ਇੰਨਾ ਰਸ਼ ਲੱਗਾ ਹੈ ਨਾ, ਪਤਾ ਨਹੀਂ ਕਾਹਤੋਂ।
ਕੁਛ ਖਾਣੇ ਆ।
ਪਾਪਾ ਹੁਣ ਗੱਡੀ ਗੁੱਡੀ ਲਾਣ ਗਏ ਆ ਤੇ ਹੁਣ ਆਪਾਂ ਅੰਦਰ ਚੱਲਦੇ ਆ।
ਮੰਦਰ ਦੇਵੀ ਤਲਾਬ ਮੰਦਰ। ਦੇਵੀ ਤਲਾਬ ਮੰਦਰ ਹੈ।
ਹਾਂ,
ਮੰਦਰ ਦੇ ਵਿੱਚ ਅੱਜ ਐਤਵਾਰ ਲੋਕੀ ਆਉਂਦੇ ਆ ਨਾ ਮੱਥਾ ਟੇਕਣ।
ਹੂੰ ਹੁਣ ਆਪਾਂ ਅੰਦਰ ਆ ਕੇ ਬਹਿ ਗਏ ਆ ਤੇ ਆਪਾਂ ਦੇਖੋ ਕੀ ਆਰਡਰ ਕਰਨਾ ਫਿਰ।
ਐਨਕ ਦੇਖ, ਦੇਖਦੇ ਆ ਕੀ ਆਰਡਰ ਕਰਨਾ।
ਪਹਿਲੇ ਪਾਪਾ ਨੂੰ ਚਾਹੀਦੀ ਪਾਪਾ ਦੀ ਐਨਕ।
ਪਹਿਲਾਂ ਮੈਨੂੰ ਚਾਹੀਦੀਆਂ ਮੰਮਾ ਦੀਆਂ ਅੱਖਾਂ,
ਆ ਲੈ।
ਪਾਪਾ ਲੱਗਦੇ ਮੈਥ ਟੀਚਰ।
ਮੰਮਾ ਦੀਆਂ ਅੱਖਾਂ ਚਾਹੀਦੀਆਂ ਪਹਿਲਾਂ ਮੈਨੂੰ।
ਹੁਣ ਦੇਖੋ ਕੀ ਮੰਗਾਉਂਦੇ ਆ, ਫਿਰ ਦੇਖਦੇ ਆ ਆਪਾਂ ਕਦੋਂ ਨੂਡਲਸ ਖਾਣੇ ਆ।
ਅਹ ਉਹ ਉਹਦੀਆਂ ਕੀ ਉਹਦਾ ਨਾਂ ਯਾਰ, ਪੁੱਟੋ, ਉਹਦਾ ਨੰਬਰ ਲਾਇਆ ਲੱਗਦਾ ਨਹੀਂ ਪਿਆ ਉਹਨੂੰ।
ਮੇਰੇ ਕੋਲ ਜੋ ਖਾਣੇ ਆ ਨੂਡਲਸ। ਤੁਸੀਂ ਖਾਣਾ ਮੰਮੀ?
ਹੂੰ
ਪੀਜ਼ਾ ਮੰਗਾ ਲਓ, ਪਰ ਦਾਦੀ ਨੇ ਨਹੀਂ ਖਾਣਾ ਪੀਜ਼ਾ।
ਡੋਸਾ ਵੀ ਹੈਗਾ, ਖਾਣਾ ਡੋਸਾ?
ਨਹੀਂ, ਮੈਂ ਨਹੀਂ ਖਾਣਾ ਡੋਸਾ।
ਡੋਸਾ ਖਾਈਏ?
ਖਾਣਾ ਨੂੰ ਡੋਸਾ
ਡੋਸਾ ਖਾਓ। ਤੁਸੀਂ ਡੋਸਾ ਖਾਣਾ?
ਆਪਾਂ ਕਰ ਲਿਆ ਫਿਰ ਆਰਡਰ।
ਕਰਤਾ ਆਰਡਰ।
ਕੀ ਕੀਤਾ ਆਰਡਰ?
ਤੂੰ ਹਾਕਾ ਨੂਡਲ, ਠੀਕ ਆ, ਇੱਕ ਪੀਜ਼ਾ ਮੰਗਾਇਆ ਆ, ਦੋ ਡੋਸੇ ਮੰਗਾਏ ਆ।
ਮੇਰੇ ਹਾਕਾ ਨੂਡਲਸ। ਹਾਂ, ਇੱਕ ਪੀਜ਼ਾ ਮੰਗਾਇਆ।
ਮੈਂ ਤੇ ਮੰਮਾ ਡੋਸਾ ਡੂੰਘਾ ਮਾਰ ਲਾਂਗੇ ਨਾ ਇੱਕ ਦੂਜੇ ਦੇ ਵਿੱਚ ਥੋੜਾ ਜਿਹਾ।
ਹਾਂ, ਦਾਦੀ ਨੇ ਨਾ ਨੂਡਲਸ ਖਾਣੇ ਨਾ ਦਾਦੀ ਨੇ ਪੀਜ਼ਾ ਖਾਣਾ, ਫਿਰ ਦਾਦੀ ਦਾ ਕੱਲਾ ਡੋਸਾ।
ਦਾਦੀ ਨੇ ਕੱਲਾ ਨੂੰ ਡੋਸਾ।
ਤੇਰੇ ਮੈਨੂੰ ਇੱਕ ਬਾਈਟ ਦੇ ਦਿਓ।
ਲੈ ਦੇਖ, ਛੱਡ ਕੇ ਦੋ ਲੈ ਲਈ ਮੈਨੂੰ, ਇੱਕ ਛੱਡ ਕੇ ਦੋ ਲੈ ਲਈ।
ਮੈਂ ਕਿਹਾ ਦਾਦੀ ਇੱਕ ਬਾਈਟ ਦੇ ਦਿਓ।
ਅਜੀ ਦੇਖ ਵਿੱਚ ਨਿਊਡਲ ਵੀ ਤੇਰੇ ਠੂੰਗਾ ਮਾਰ ਲਾਂਗਾ।
ਮੈਂ ਗੱਲ ਕਵਾਂ, ਮੈਂ ਨਾ ਇੱਥੇ ਬੈਠੀ ਆ, ਪਤਾ ਕਾਹਤੋਂ?
ਮੈਂ ਬਹਿ ਜਿੱਥੇ ਤੇਰਾ ਕਰਦਾ
ਮੈਂ ਤਾਂ ਵਲੌਗ ਬਣਾ ਸਕੂੰਗੀ ਸਾਰੇ। ਹੁਣ ਆ ਗਿਆ ਡੋਸਾ ਮੰਮਾ ਤੇ ਦਾਦੀ ਦਾ। ਕਿੱਦਾਂ ਮੰਮੀ, ਖਾਣਾ ਫਿਰ ਡੋਸਾ? ਡੋਸਾ ਖਾਣਾ? ਟੇਸਟ ਕਰਕੇ ਦੱਸੋ ਕਿੱਦਾਂ ਦਾ ਬਣਿਆ।
ਖਾ ਸਵਾਦ ਹੀ ਬਣਿਆ, ਬਹੁਤ ਭੁੱਖ ਲੱਗੀ, ਬਹੁਤ ਟੇਸਟੀ।
ਮੈਂ ਵੀ ਖਾ ਲੈਂਦੀ ਆ। ਕਿੱਦਾਂ ਦਾ ਬਣਿਆ? ਸਵਾਦ ਆ। ਚਲੋ ਤੁਸੀਂ ਵੀ ਖਾਓ। ਮੈਂ ਵੀ ਖਾਣਾ ਹੈ ਯਾਰ, ਥੋੜਾ ਜਿਹਾ ਖਾਊਂਗੀ। ਨਾਲੇ ਮੇਰੇ ਸਾਹਮਣੇ ਖਾਂਦੇ ਪਏ ਆ, ਪਰ ਮੇਰਾ ਵੀ ਕਦੋਂ ਆਊਗਾ ਯਾਰ ਆਰਡਰ? ਹੈ ਮੈਂ ਆਪਣਾ ਵੇਟ ਕਰਦੀ ਪਈ, ਕਦੋਂ ਆਊਗਾ।
ਆਊਗਾ।
ਮੈਂ ਨੂਡਲ, ਮੇਰੇ ਨੂਡਲਸ ਤੇ ਪੀਜ਼ਾ ਆਇਆ ਵੈਸੇ। ਸਾ ਖਾਣਾ ਤਾਂ ਸਾਰਿਆਂ ਨੇ ਹੀ ਆ।
ਨਿਊਡਲ ਪੀਜ਼ੇ ਨੂੰ ਥੋੜਾ ਟਾਈਮ ਲੱਗਦਾ।
ਆਹੋ, ਫਰੈਸ਼ ਬਣਾਉਂਦੇ ਨਾ ਇਹ, ਤੇ ਬਹੁਤ ਟਾਈਮ ਲੱਗਦਾ ਹੁੰਦਾ ਆਉਣ 'ਚ। ਸਾਨੂੰ ਵੀ ਕਿੰਨਾ ਟਾਈਮ ਹੋ ਗਿਆ। ਨਹੀਂ ਯਾਰ, ਤੁਸੀਂ ਖਾਓ, ਮੈਂ ਤਾਂ ਆਇਆ ਨਾ। ਹੋਰ ਹੁਣ ਇਹਨਾਂ ਨੇ ਆਪਣਾ ਖਾ ਪੀ ਲਿਆ ਹੋਇਆ ਤੇ ਇੱਧਰ ਆ ਗਏ ਨੂਡਲਸ ਵੀ।
ਖਾਲਾ ਖਾਲਾ ਕੋਈ ਨੀ।
ਆਹ ਖਾ ਕੇ ਦੇਖਦੇ ਹੁਣ ਕਿੱਦਾਂ ਲੱਗਦੇ ਹਨਾ। ਆਪਾਂ ਪਾਓ ਫਿਰ ਨੂਡਲਸ।
ਪਾਨਾ ਪਾਨਾ ਪੁੱਤ,
ਤਾਂ ਵੇਟ ਨਹੀਂ ਹੋ ਰਹੀ
ਛੱਡ ਉਹ ਛੱਡੇਂਗੀ ਤਾਂ ਫਿਰ ਚੀਜ਼ਾਂ ਤਾਂ ਸਾਰੀ ਚੱਕੀ ਜਾਂਦੀਆਂ ਤੂੰ।
ਯਾਰ। ਮੈਂ ਇੱਥੇ ਚੱਕਦੀ ਪਈ ਸੀ ਯਾਰ, ਉੱਥੇ ਰੱਖਣ ਵਾਸਤੇ। ਪਾਪਾ ਸਮਝਿਆ ਕਰੋ, ਇੱਕ ਘਰ 'ਚ ਵਲੌਗ ਬਣਦਾ ਪਿਆ ਤੇ ਮੈਂ ਕੀ ਕੀ ਕਰਾਂ। ਮੰਮੀ ਨੇ ਤਾਂ ਖਾ ਲਿਆ ਡੋਸਾ, ਪਾਪਾ ਨੇ ਵੀ ਖਾ ਲਿਆ। ਆਓ।
ਬਹੁਤ ਸਵਾਦ।
ਦੇਖਦੇ ਹਾਂ ਖਾ ਕੇ ਹੁਣ। ਖਾਓ ਜੀ।
ਥੋੜੇ ਪਾਇਓ ਥੋੜੇ ਮੈਨੂੰ।
ਚਲੋ ਯਾਰ, ਹੁਣ ਖਾ ਲਈਏ ਫਿਰ। ਆਪਣਾ ਪੀਜ਼ਾ ਵੀ ਆ ਗਿਆ ਆ ਤੇ ਹੁਣ ਆਪਾਂ ਖਾ ਪੀ ਲਈਏ, ਫਿਰ ਵਲੌਗ ਵਲੌਗ ਬਣਾਉਂਦੇ ਆ, ਹਨਾ ਆਪਾਂ।
ਕਿੱਦਾਂ ਦਾ ਲੱਗਾ? ਲਓ ਜੀ ਮਾਤਾ, ਕਿੱਦਾਂ ਦਾ ਲੱਗਾ ਡੋਸਾ?
ਸਵਾਦ, ਡੋਸਾ ਬਹੁਤ ਸਵਾਦ ਆ।
ਡੋਸਾ ਬਹੁਤ ਟੇਸਟੀ ਸੀਗਾ।
ਸਰਬ ਵਾਲਾ ਵਾਲੇ ਕਿਤੇ ਕਰੰਚੀ ਬਹੁਤ ਆ।
ਉਹਨਾਂ ਉਹਨਾਂ ਨਾਲ ਉਹਨਾਂ ਨਾਲ ਤਾਂ ਬਹੁਤ ਹਾਂ, ਤੇ ਪੀਜ਼ਾ ਵੀ ਵਧੀਆ ਤੇ ਨਿਊਡਲ ਵੀ ਵਧੀਆ ਲੱਗੇ ਸਾਨੂੰ।
ਕਿੰਨਾ ਕਿੰਨੇ ਦਾ ਡੋਸਾ ਹੈ?
ਕਿੰਨਾ ਮੋਟਰ ਸਹੀ ਲੱਗਾ?
ਕਿੰਨੇ ਦਾ ਦਿੱਤਾ ਡੋਸਾ?
ਚਲੋ।
ਕਿੰਨੇ ਦਾ?
ਆਹ ਹੂੰ ਚੱਲ ਮੋਟੀ, ਜਲਦੀ ਖਾ ਲਾ, ਫਿਰ ਚੱਲੀਏ ਆਪਾਂ ਹੈ।
ਉਹ ਤੋਂ ਲੱਭਿਆ ਨਹੀਂ ਜਾਂਦਾ ਹਨਾ।
ਖਾ ਦੇ ਖਾਓ।
ਨਹੀਂ, ਹਾਂਜੀ ਹਾਂਜੀ, ਮੈਂ ਕਿਹਾ ਖਾ- ਉਹ ਨਹੀਂ ਖਾਣਾ, ਖਾ ਲਾ ਫਟਾਫਟ, ਚੱਲੀਏ ਆਪਾਂ। ਬਿੱਲ ਵੀ ਦੇਤਾ ਹੁਣ ਤੇ ਹੈ। ਨਹੀਂ ਨਹੀਂ, ਉੱਦਾਂ ਗੱਲ ਕਰਦਾ, ਬਿੱਲ ਵੀ ਦੇਤਾ ਹੁਣ ਤੇ। ਹਾਂਜੀ, ਚੱਲੀਏ ਫੇ। ਚਲੋ ਚੱਲ ਬੱਲੂ, ਆਇਓ ਆਇਓ ਫੇ। ਖਾ ਲਾ, ਖਾ ਲਾ, ਖਾ ਲਾ, ਆਰਾਮ ਨਾਲ ਖਾ ਲਾ, ਆਰਾਮ ਨਾਲ ਖਾ ਲਾ। ਕਿੱਦਾਂ ਜੀ, ਆ ਗਏ?
ਹੋਰ ਕੀ।
ਚੱਲੀਏ। ਓਏ, ਅਸੀਂ ਆਏ ਸੀ ਇੱਥੇ ਦੇਵੀ ਤਲਾਬ ਮੰਦਿਰ ਦੇ ਸਾਹਮਣੇ ਖਾਣ ਪੀਣ ਲਈ ਤੇ ਹੁਣ ਅਸੀਂ ਖਾ ਪੀ ਕੇ ਤੇ ਚੱਲੇ ਆ ਵਾਪਸੀ। ਹਲ ਬੱਲੂ, ਫੋਨ ਫੜ ਲਾ, ਹੁਣ ਚੱਲਦਾ ਪਿਆ ਬਲੌਗ।
ਯਾ ਚਲੋ, ਹੁਣ ਆਪਾਂ ਚੱਲਦੇ ਹਾਂ। ਓਏ now let's go home. ਹੁਣ ਆਪਾਂ ਘਰ ਜਾ ਕੇ ਬਣਾਉਂਦੇ ਆ।
ਹੋਰ ਹੋਰ
ਹੁਣ ਆਪਾਂ ਪਹੁੰਚ ਗਏ ਹਾਂ ਘਰੇ ਤੇ ਇੱਧਰ ਓਏ ਮੈਂ ਇਤਨਾ ਡਰ ਗਈ ਸੀ, ਮੈਨੂੰ ਲੱਗਾ ਮੇਰੇ ਨਾ ਫੋਨ ਤੇ ਛਿਪਕਲੀ ਡਿੱਗ ਗਈ, ਦਾਦੀ ਦੀ ਚੁੰਨੀ ਆਈ ਸੀ ਫੋਨ ਤੇ।
ਕੀ
ਤੇ
ਲੱਗੀ ਸ਼ਿਵਲੀ ਤੇਰੇ ਉੱਤੇ।
ਕਿੱਦਾਂ? ਤੇ ਹੁਣ ਆਪਾਂ ਘਰ ਪਹੁੰਚ ਚੁੱਕੇ ਆ। ਹਾਂ, ਮੇਰਾ ਸਮਾਨ ਵੀ ਲੈ ਆਇਆ ਮੈਂ।
ਆ ਲੈ ਇਦਾਂ ਗਿਰ ਗਈ।
ਦਾਦੀ, ਤੁਸੀਂ ਤਾਂ ਮੇਰੇ ਉੱਤੇ ਚੁੰਨੀ ਸੁੱਟੀ ਜਾਂਦੀ ਦਾਦੀ ਆਪਣੀ।
ਅੱਜ ਥੱਕ ਬੜੇ ਗਏ ਸੀਗੇ ਤੇ ਇੱਧਰ ਹੋ ਰਹੀ ਆ ਮੇਰੀ ਸੇਵਾ ਹੈ, ਪਤੀ ਪਰਮੇਸ਼ਵਰ ਦੀ ਸੇਵਾ, ਤੇ ਇੱਧਰ ਆ ਦੋਨੇ ਲੜ ਪਏ ਆ।
ਪਤੀ ਪਰਮੇਸ਼ਵਰ ਦੀ ਸੇਵਾ। ਅਜੇ ਛਿੱਤਰ ਪਤਾਣ ਹੋਏ ਆ ਇੱਕ ਦੂਜੇ ਦੇ ਛਿੱਤਰ ਪਤਾਣ।
ਇਹ ਛਿੱਤਰ ਪਤਾ
ਉਹਨੂੰ ਕਿ ਸਕੂਲ ਦਾ ਕੰਮ ਕਰ ਲਾ, ਉਹ ਲੜਨ ਲੱਗ ਪਿਆ।
ਉਹਨੂੰ ਕਹੀ ਯਾਰ ਸਕੂਲ ਦਾ ਕੰਮ ਕਰ ਲਾ ਤੇ ਉਹ ਨਹੀਂ, ਮੈਂ ਲੜਨਾ, ਮੈਂ ਲੜਨਾ।
ਮੈਂ ਆਰਾਮ ਕਰਦੀ ਪਈ ਮੈਂ।
ਹੋ ਜਾਣਾ ਅਮਰੂਦ ਤੇ ਧੋਂਦਾ ਨਹੀਂ ਹੱਥ।
ਐਸਾ ਐਸਾ ਲੈ ਲੈ।
ਲੈ, ਉਹ ਇੱਧਰ ਬਹਿਸ ਲੜਨ ਦੇ ਤੇ ਇੱਧਰ ਹੁਣ।
ਓਹ,
ਹਾਂਜੀ, thank you, thank you very much. ਆ ਦੂਜੀ ਵੀ, ਦੂਜੀ ਵੀ।
ਮੈਂ ਚੱਲੀ ਬਸ, ਮੈਂ ਆਟਾ ਗੁੰਨ ਕੇ ਆਵਾਂ ਤਾਂ ਰੋਟੀ ਤਾਂ ਅਸੀਂ ਖਾਣੀ ਨਹੀਂ।
ਹਾਂ, ਰੋਟੀ ਨਹੀਂ ਖਾਣੀ ਹੈਗੀ। ਹਾਂ,
ਮੈਂ ਹਰਮਨ, ਓਏ ਹਟ ਜਾ, ਹਰਮਨ ਨੇ ਖਾਣੀ ਹੈ ਰੋਟੀ, ਇਹਨੂੰ ਲਾ ਦੇਣੀ, ਮੈਂ ਆਟਾ ਗੁੰਨਿਆ ਨੂੰ।
ਜਾਣ ਤੇ ਕਰਦੇ ਜਾਣ ਤੇ ਕਰਦੇ ਜਾਣ ਛੱਡ ਦੇ ਹੁਣ, ਬਸ ਕਰ।
ਨਾ ਲੜੋ ਫਿਰ।
ਆ ਚੱਲ,
ਓਏ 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 ਓਏ, ਲੱਤ ਓਏ ਡਿੱਗਣਾ ਪਈਓ।
ਓਏ ਚੱਲ ਕਰ।
ਛੱਡ ਦੇ ਕਰਦੇ।
ਬਸ ਕਰੋ। ਹਰਮਨ, ਉੱਠ ਕੇ ਇੱਧਰ ਆਇਆ ਤੂੰ। ਓਏ ਛੱਡ ਕੇ ਇੱਧਰ ਆਇਆ, ਚੱਲ।
ਬਸ ਹੋ ਗਈ ਲੜਾਈ।
ਮੰਨੀ ਦੀ ਗੱਲ, ਮੰਨੀ ਦੀ ਗੱਲ, ਬਸ ਕਰੋ, ਬਸ ਕਰੋ।
ਪਰ ਨਾ ਗਿਆ ਪੁੱਤ, ਉਹ ਤੁਸੀਂ ਲੜ ਪੈਣਾ ਵੀ ਤੁਸੀਂ ਹੋਰ।
ਪਲਕ, ਪਲਕ, ਇਹ ਪਲਕ, ਸਕੂਲ ਦਾ ਕੰਮ ਕਰ ਲਾ ਆਪਣੇ ਦਾ।
ਮੈਂ ਤਾਂ ਲੱਗੀ ਆ, ਮੈਂ ਵੀ ਥੋੜਾ ਲੜ ਲਵਾਂ
ਆਹੋ,
ਬਈ ਇੱਕ ਗੱਲ ਹੈ, ਡੋਸਾ ਬਹੁਤ ਹਰਮਨ ਸਵਾਦ ਸੀਗਾ ਉਹਨਾਂ ਦਾ।
ਵੀ।
ਆ ਡੋਸਾ ਬਹੁਤ ਸਵਾਦ ਸੀ ਉਹਨਾਂ ਦਾ।
ਇੰਨਾ ਆ ਸਰਬ ਵਾਲੇ ਦਾ ਡੋਸਾ ਤਾਂ ਕੁਝ ਨਹੀਂ, ਇੱਕ ਸੌ ਪੱਚੀ ਰੁਪਏ ਦਾ ਡੋਸਾ ਹੈ ਇਹਨਾਂ ਦਾ ਇੱਥੇ ਦੇਵੀ ਤਲਾ।
ਉਹ ਦੇਵੀ ਤਲਾਬ ਸਾਹਮਣੇ।
ਇੱਕ ਸੌ ਉੱਨੀ ਰੁਪਏ ਦਾ।
ਆਹੋ, ਇੱਕ ਸੌ।
ਹਾਂਜੀ, ਆ ਗਏ ਹੋ? ਲੱਗੇ ਖਾਣ ਰੋਟੀ। ਮੱਖਣ ਵਾਲੇ ਹੱਥ ਲਾ ਦਿੰਦੀ ਆ ਮੋਹਰੇ, ਕੈਮਰਾ ਹੀ ਗੰਦਾ ਕਰ ਦਿੰਦੀ ਆ ਯਾਰ ਇਹ।
ਕੋਈ ਗੱਲ ਨਹੀਂ, ਚੱਲੀ ਜਾਂਦੀ ਫਿਰ। ਕੈਮਰਾ ਸਾਫ਼ ਕੀਤਾ ਆਪਾਂ। ਹਾਂਜੀ, ਕਿੱਦਾਂ ਮੋਟੀ, ਕੈਮਰੇ ਨੂੰ ਕਿਹਲੇ ਹੱਥ ਲਾ ਦਿੰਦੀ ਹੁੰਦੀ ਆ ਹੈਂ?
ਕਹੋ ਜਾਵ।
ਲਓ ਜੀ, ਇਹਨੇ ਰੋਟੀ ਖਾਣੀ ਆ, ਅਸੀਂ ਤਾਂ ਕਿਸੇ ਨੇ ਰੋਟੀ ਖਾਣੀ ਨਹੀਂ ਹੈਗੀ।
ਅਸੀਂ ਰੋਟੀ ਨਹੀਂ
ਆਹ ਦੇਖੋ, ਅੱਜ ਵੀਡੀਓ ਬਣਾ ਗਿਆ ਨਵੇਂ ਕੱਪੜੇ।
ਤੇ ਦੇਖਦੇ ਆ ਇੱਕ ਮਿੰਟ, ਚਾਹ ਪੀਨੇ ਆ ਤੇ ਚਾਹ ਪੀ ਕੇ ਫਿਰ ਰੋਟੀ ਨਹੀਂ ਖਾਣੀ ਕਿਸੇ ਨੇ ਵੀ, ਹਨਾ?
ਫੁੱਲ ਤੇ ਪਲਾਜ਼ੋ ਲੈ ਗਿਆ ਜਾ
ਓਕੇ ਜੀ।
ਆ ਮੇਰਾ, ਮੈਂ ਕਿਹਾ ਮੁੰਡੇ ਮੈਨੂੰ ਕਹਿੰਦੇ ਪਲਾਜ਼ੋ ਲੈ ਗਿਆ।
ਵੀਡੀਓ
ਆ ਤਾਂ ਆਹੋ, ਐਡਾ ਖੁੱਲਾ ਪਾਉਣਾ ਤਾਂ ਪਲਾਜ਼ੋ ਹੀ ਲੱਗਦਾ ਦੇਖਣ ਨੂੰ।
ਪਲਾਜ਼ੋ ਲੈ ਮੇਰਾ ਲੈ ਕੇ ਚੱਕ ਕੇ ਪਲਾਜ਼ੋ।
ਬਾਕੀ ਪਲਾਜ਼ੋ ਲੱਗਦਾ ਇਹ। ਮਾਮਾ ਐਡਾ ਖੁੱਲਾ ਆ ਵਿੱਚੇ, ਬਾਕੀ ਪਲਾਜ਼ੋ ਲੱਗਦਾ ਇਹ ਪਾਇਆ ਹੋਇਆ।
ਪਰ ਵਧੀਆ ਭਾਈ ਵੀਡੀਓ।
ਟਾਈਮ ਹੋ ਗਿਆ ਸਾਢੇ ਦਸ ਦਾ ਤੇ ਹੁਣ ਦੇਖ ਰਹੇ ਆ ਟੀਵੀ ਤੇ ਉਹ ਹੈ ਸਕੂਲ ਦਾ ਕੰਮ।
ਥੱਲੇ ਢੱਡ ਲਈ
ਕਹਿ ਕਹਿ ਕੇ ਥੱਕ ਗਏ, ਕਰ ਲਾ ਕਰ ਲਾ, ਟਾਈਮ ਸਿਰ ਕੀਤਾ ਨਹੀਂ, ਹੁਣ ਲੱਗੀ ਹੋਈ ਆ। ਇੱਧਰ ਦੇਖੇ।
ਮੈਮ ਨੇ ਕੰਮ ਪਤਾ ਕਦੋਂ ਭੇਜਿਆ ਆ?
ਲੇਟ ਭੇਜਿਆ ਆ,
ਮੈਮ ਨੇ ਨੌ ਵਜੇ ਭੇਜਿਆ ਆ।
ਆ ਮੈਂ ਕੰਮ ਵੀ ਨੌ ਵਜੇ।
ਬਹੁਤ ਲੇਟ ਭੇਜਿਆ
ਇੱਕ ਦੇਖੋ ਜੀ, ਪਤਾ ਨਹੀਂ ਕੀ ਗੱਲ ਆ, ਮੈਡਮ ਨੂੰ ਨੌ ਵਜੇ ਕੰਮ ਭੇਜਦੀਆਂ, ਨੌ ਵਜੇ ਕੰਮ ਭੇਜਦੀਆਂ।
ਸੱਚੀ। ਆ ਕੋਈ ਟਾਈਮ ਥੋੜੀ ਭੇਜਣੀਆਂ ਵੀ ਫਿਰ ਜ਼ਿਆਦਾ ਜ਼ਿਆਦਾ ਆ।
ਕਿਹੜੇ ਟਾਈਮ ਬੱਚਾ ਕੰਮ ਕਰੂਗਾ ਤੇ ਕਿਹੜੇ ਟਾਈਮ ਬੱਚਾ ਸੌਊਗਾ? ਉਹੀ ਕਿਹੜੇ ਟਾਈਮ ਬੱਚਾ ਕੰਮ ਕਰੂਗਾ?
ਮੈਂ ਤਾਂ ਦੋ ਪੇਜ ਭੇਜੇ, ਥੱਲੇ ਲਿਖਿਆ ਆ ਕਿ ਕੱਲ ਤੱਕ ਕੰਮ ਕੰਪਲੀਟ ਹੋਣਾ ਚਾਹੀਦਾ ਹੈ।
ਤੇ ਫਿਰ ਚਲੋ ਬਾਕੀ ਫਿਰ ਤਾਂ ਫੇਰ ਤਾਂ ਠੀਕ ਹੈ, ਫਿਰ ਤਾਂ ਮੈਡਮ ਨੇ ਪਹਿਲਾਂ ਭੇਜਿਆ, ਫਿਰ ਲੇਟ ਥੋੜਾ ਭੇਜਿਆ। ਫਿਰ ਤੁਹਾਡੇ ਕੋਲ ਕੱਲ੍ਹ ਦਾ ਦਿਨ ਵੀ ਹੈਗਾ ਸਾਰਾ।
ਨਹੀਂ, ਉਹ ਨਹੀਂ ਨਹੀਂ, ਅੱਜ ਨੌ ਵਜੇ ਕੰਮ ਭੇਜਿਆ ਤੇ ਕਿਹਾ ਕੱਲ ਕਾਪੀਜ਼ ਚੈੱਕ ਹੋਣੀਆਂ ਆ, ਕੰਪਲੀਟ ਕਰ ਲਓ ਕੱਲ ਤੱਕ ਆਪਣੀ।
ਇਹ ਵੀ ਕਹਿੰਦੀ ਉੱਪਰ ਕੰਮ ਭੇਜਿਆ, ਥੱਲੇ ਲਿਖ ਦਿੱਤਾ ਕੱਲ ਤੱਕ।
ਮੈਮ ਦਾ ਸੈਕੰਡ ਪੀਰੀਅਡ ਆ।
ਦੱਸ,
ਠੀਕ ਆ।
ਓਕੇ, ਨਹੀਂ ਇਹ ਤਾਂ ਫਿਰ ਗਲਤ ਗੱਲ ਆ ਨਾ।
ਗਲਤ ਗੱਲ ਆ ਨਾ।
ਹਾਂ ਚਲੋ ਠੀਕ ਹੈ ਜੀ। ਤੇ ਹਰਮਨ ਉੱਪਰ ਹੀ ਹੈ ਜੇ, ਕਰੀਏ ਐਂਡ ਬਲੌਗ ਦਾ ਯਾਰ, ਜਿੱਡਾ ਕੁ ਬਣ ਗਿਆ ਉੱਡਾ ਕੁ ਸਹੀ, ਅੱਜ ਕੋਈ ਗੱਲ ਨਹੀਂ।
ਹੋਰ
ਚਲੋ ਕਰੋ ਐਂਡ, ਬੋਲੋ
ਚਲੋ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਦੱਸੋ ਤੁਹਾਨੂੰ ਸਾਡੇ ਵਲੌਗ ਕਿੱਦਾਂ ਕਮੈਂਟ ਕਰਕੇ ਨਾ।
ਕਿੱਦਾਂ ਦੇ ਲੱਗਦੇ ਆ। ਤੇ ਮਿਲਦੇ ਆ ਤੁਹਾਨੂੰ ਕੱਲ ਇੱਕ ਨਵੇਂ ਵਲੌਗ ਦੇ ਵਿੱਚ। ਓਕੇ ਜੀ, ਬਾਏ ਬਾਏ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.